ਲੰਘੀ ਰਾਤ ਚਮਕੌਰ ਸਾਹਿਬ ਨੀਲੋਂ ਮਾਰਗ ਤੇ ਇੱਕ ਟਰੱਕ ਤੇ ਮਹਿੰਦਰਾ ਜੀਪ ਵਿਚਾਲੇ ਹੋਈ ਟੱਕਰ ਕਰਕੇ ਤਿੰਨ ਵਿਅਕਤੀਆਂ ਦੀ ਮੌਤ ਹੋਈ ਹੈ, ਜਦਕਿ ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਦੱਸੇ ਜਾ ਰਹੇ ਹਨ। ਹਾਦਸੇ ਵਿੱਚ ਮਰਨ ਵਾਲਿਆਂ ਦੀ ਪਹਿਚਾਣ ਸੰਦੀਪ ਕੁਮਾਰ ਤੋਂ ਇਲਾਵਾ ਰਾਜੇਸ਼ਵਰ ਸਿੰਘ ਅਤੇ ਗੋਪਾਲ ਸਿੰਘ ਦੇ ਰੂਪ ਵਜੋਂ ਹੋਈ ਹੈ। ਜ਼ਖਮੀਆਂ ਦੀ ਪਹਿਚਾਣ ਆਸ਼ੀਸ਼ ਕੁਮਾਰ ਅਤੇ ਰਕੇਸ਼ ਕੁਮਾਰ ਦੇ ਰੂਪ ਵਜੋਂ ਹੋਈ ਹੈ। ਇਹ ਸਾਰੇ ਸੋਲਨ ਜ਼ਿਲ੍ਹੇ ਦੇ ਪਿੰਡ ਠਕਰਿਆਣਾ ਦੇ ਨਿਵਾਸੀ ਦੱਸੇ ਜਾ ਰਹੇ ਹਨ। ਜਾਣਕਾਰੀ ਮੁਤਾਬਕ ਬੀਤੀ ਰਾਤ ਜਦੋਂ ਇਹ ਮਹਿੰਦਰਾ ਜੀਪ ਵਿੱਚ ਲੁਧਿਆਣਾ ਤੋਂ ਡੀਜੇ ਦਾ ਸਮਾਨ ਖਰੀਦ ਕੇ ਵਾਪਸ ਆਪਣੇ ਘਰ ਹਿਮਾਚਲ ਪ੍ਰਦੇਸ਼ ਜਾ ਰਹੇ ਸਨ, ਤਾਂ ਅਚਾਨਕ ਇਹਨਾਂ ਦੀ ਟੱਕਰ ਇੱਕ ਟਰੱਕ ਨਾਲ ਹੋ ਗਈ, ਜਿਸ ਕਰਕੇ ਇਹ ਹਾਦਸਾ ਵਾਪਰ ਗਿਆ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਜੀਪ ਦੇ ਪਰਖੱਚੇ ਉੱਡ ਗਏ। ਪੁਲਿਸ ਹਾਦਸੇ ਦੇ ਕਾਰਨਾਂ ਦੀ ਜਾਂਚ 'ਚ ਜੁਟੀ ਹੈ।
ਗਿਆਨ ਸਿੰਘ।
ਇਹ ਜਿਹੜਾ ਐਕਸੀਡੈਂਟ ਆ, ਕੌਣ ਆਪਣਾ ਲੜਕਾ ਸੀਗਾ?
ਹਾਂ, ਲੜਕਾ।
ਤੇ ਕਿੱਥੋਂ ਆ ਰਹੇ ਸੀਗੇ ਜੀ ਇਹ?
ਅਸੀਂ ਰਾਮ ਸਾਹਿਬ ਦੇ ਨਾਲ ਦੇ ਹਾਂ। ਰਾਮ ਸਾਹਿਬ ਦੇ ਉੱਪਰ।
ਹਿਮਾਚਲ ਤੋਂ?
ਹਾਂ।
ਤੇ ਜਿਹੜੇ ਦੂਸਰੇ ਲੜਕੇ, ਦੂਸਰੇ ਬੰਦੇ ਕੌਣ ਸੀਗੇ? ਉਹ ਪਿੰਡ ਸੀਗਾ?
ਢਕਰਿਆਣਾ।
ਜ- ਜ਼ਿਲ੍ਹਾ?
ਅ, ਜ਼ਿਲ੍ਹਾ ਸੋਲਨ।
ਤੇ ਕੀ ਨਾਮ ਸੀਗਾ ਬੰਦੇ ਡਰਾਈਵਰ ਦਾ?
ਸੰਦੀਪ ਕੁਮਾਰ।
ਦੂਸਰੇ ਦਾ?
दूसरे का राजेश्वर सिंह।
और तीसरे का?
गोपाल।
और?
अब दो लड़कों का नाम का नहीं पता। आशीष, राजेश।
हाँ, ठीक है। ये एक ही गांव के लड़के सीगे?
एक ही है सारे ये।
आप अब क्या कहना चाहते हैं आप?
अब अब हमने क्या, अब हमारा तो हो गया सब सफाया अब।
ਬਹੁਤ ਬੜਾ ਹਾਦਸਾ ਜੀ, ਡਰਾਈਵਰ ਨੇ ਬਹੁਤ ਬੁਰੀ ਤਰ੍ਹਾਂ ਨਾਲ ਮਾਰ ਲਿਆ। ਦੇਖੋ, ਸਾਡੇ ਤਾਂ ਤਿੰਨ ਚਾਰ ਪਰਿਵਾਰ ਖਤਮ ਕਰਤੇ, ਕੱਲੀ ਕੱਲੀ ਲੂੰਗਾ ਥੀਆਂ, ਸਾਰੀਆਂ ਖਤਮ ਕਰਤੀਆਂ। ਇਹਨਾਂ ਦਾ ਮੁੰਡਾ ਚਾਚੇ ਦਾ ਸਾਡੇ ਕੱਲਾ ਥਾ, ਹਾਲੇ ਅਨਮੈਰਿਡ ਥਾ ਵਿਚਾਰਾ। ਦੋ ਦੋ ਬੱਚ- ਮੁੰਡੇ ਹੋਰ ਅਨਮੈਰਿਡ ਥੇ, ਇੱਕ ਰਾਜੇਸ਼, ਇੱਕ ਆਸ਼ੀਸ਼, ਉਹ ਚੰਡੀਗੜ੍ਹ ਪੀਜੀਆਈ ਰੈਫਰ ਕਰੇ ਹੈ। ਔਰ ਤਿੰਨ ਬੰਦੇ ਅੱਗੇ ਬੈਠੇ ਥੇ, ਉਹ ਤਿੰਨੋਂ ਖਤਮ ਹੋ ਗਏ।
कौन से जिले के रहने वाले थे?
ਸੋਲਨ ਜ਼ਿਲ੍ਹੇ ਤੇ।
ਓਕੇ ਜੀ।
ਕਸੌਲੀ ਤਹਿਸੀਲ ਸਾਡੀ, ਢਕਰਿਆਣਾ ਪਿੰਡ ਹੈ ਜੀ, ਢਕਰਿਆਣਾ ਪਿੰਡ ਹੈ, ਸੋਲਨ ਜ਼ਿਲ੍ਹਾ, ਤਹਿਸੀਲ ਕਸੌਲੀ ਤੇ ਹੈ। ਤਾਂ ਗੱਡੀ ਦਾ ਹਾਲ ਖਰਾਬ ਹੈ, ਤੁਸੀਂ ਦੇਖਿਆ ਹੀ ਸੀ।
ਇਹ ਲੜਕੇ ਕਿੱਥੋਂ ਆ ਰਹੇ ਸੀਗੇ?
ਇਹ ਲੜਕੇ ਲੁਧਿਆਣੇ ਤੇ ਸਮਾਨ ਲੈ ਕੇ ਆ ਰਹੇ ਥੇ ਜੀ, ਡੀਜੇ ਦਾ ਖਰੀਦ ਕੇ।
ਠੀਕ।
ਵਾ- ਇਹਨਾਂ ਦਾ ਇਹਨਾਂ ਇਨਸਾਫ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ, ਇਹਨਾਂ ਦਾ ਦੇਖਣਾ ਚਾਹੀਦਾ, ਜੋ ਕਸੂਰਵਾਰ ਹੈ ਉਹਨੂੰ ਸ- ਸਜ਼ਾ ਮਿਲਣੀ ਚਾਹੀਦੀ, ਕਿਉਂਕਿ ਇਹਨਾਂ ਨੇ ਪੰਜ ਪੰਜ ਚਾਰ ਅ, ਪਰਿਵਾਰ ਉਜਾੜਤੇ।
ਐਂ ਕਰ ਹੁਣ ਇਹਨੂੰ।
ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, ਪੰਜਾਬ ਟੁਡੇ।